ਪਰਮ ਸਨਮਾਨ ਤੇ ਸਤਿਕਾਰਯੋਗ ਗੁਰੂ ਰੂਪ ਸਾਧ ਸੰਗਤ ਜੀਓ, ਆਓ ਸਾਰੇ ਰਲ ਮਿਲ ਕੇ ਅੰਮ੍ਰਿਤ ਵੇਲੇ ਦੇ ਦੀਵਾਨ ਵਿੱਚ ਹਾਜ਼ਰੀ ਭਰ ਰਹੇ ਹਾਂ। ਸਤਿਗੁਰਾਂ ਦੇ ਚਰਨਾਂ ਵਿੱਚ ਹਰ ਰੋਜ਼ ਦੀ ਤਰ੍ਹਾਂ ਕੁਝ ਸਮਾਂ ਹੋਰ ਉਸ ਅਕਾਲ ਪੁਰਖ ਵਾਹਿਗੁਰੂ ਦੀ ਵਡਿਆਈ, ਜਿਹਨੂੰ ਕਿ ਭਾਈ ਗੁਰਦਾਸ ਜੀ ਕਹਿੰਦੇ ਨੇ ਵਾਹਿਗੁਰੂ ਗੁਰ ਮੰਤਰ ਹੈ ਜਪ ਹਉਮੈ ਖੋਈ, ਉਸ ਗੁਰ ਮੰਤਰ ਦੇ ਜਾਪ ਵਿੱਚ ਜੁੜਨ ਦਾ ਯਤਨ ਕਰੀਏ। ਦੋ ਚਾਰ ਮਿੰਟਾਂ ਦੇ ਲਈ ਆਪ ਜੀ ਨੂੰ ਬੇਨਤੀ ਆ, ਜਿਹੜੇ ਦਿਨ ਹੁਣ ਲੰਘ ਰਹੇ ਨੇ ਇਹ ਉਹ ਦਿਨ ਨੇ ਜਦੋਂ ਸਤਾਰਾਂ ਸੌ ਚਾਰ ਦੇ ਵਿੱਚ ਕਲਗ਼ੀਧਰ ਪਾਤਸ਼ਾਹ ਮਹਾਰਾਜ ਦਾ ਦਰਬਾਰ ਅਨੰਦਪੁਰ ਸਾਹਿਬ, ਆਨੰਦਗੜ੍ਹ ਦੇ ਕਿਲ੍ਹੇ, ਲੋਹਗੜ੍ਹ ਦੇ ਕਿਲ੍ਹੇ, ਇਹ ਸਾਰੇ ਹੀ ਅਨੰਦਪੁਰ ਸਾਹਿਬ ਦੇ ਅੰਦਰ ਦੁਸ਼ਮਣ ਦੀ ਫੌਜ ਦੀ ਘੇਰਾਬੰਦੀ ਦੇ ਵਿੱਚ ਨੇ। ਔਰ ਜਿੰਨਾ ਵੀ ਅਨੰਦਪੁਰ ਸਾਹਿਬ ਦਾ ਕਿਲ੍ਹਾ ਹੈ ਇਹ ਸਾਰਾ ਆਲੇ ਦੁਆਲਿਓਂ ਫੌਜ ਨੇ ਘੇਰਿਆ ਹੋਇਆ ਹੈ। ਜਦੋਂ ਛੇ ਤੋਂ ਸੱਤ ਮਹੀਨਿਆਂ ਦਾ ਸਮਾਂ ਲੰਘ ਜਾਂਦਾ ਹੈ, ਫੌਜ ਥੱਕ ਹਾਰ ਜਾਂਦੀ ਹੈ, ਅੰਦਰ ਜਾਣ ਦਾ ਕੋਈ ਰਸਤਾ ਨਹੀਂ, ਰਾਬਤਾ ਕਾਇਮ ਨਹੀਂ ਹੁੰਦਾ। ਫਿਰ ਉਦੋਂ ਇਹ ਪਹਾੜੀ ਰਾਜੇ ਔਰ ਸਰਹੰਦ ਦੇ ਫੌਜਦਾਰ ਆਪਸ ਵਿੱਚ ਰਾਏ ਮਸ਼ਵਰੇ ਕਰਕੇ ਕਲਗ਼ੀਧਰ ਪਾਤਸ਼ਾਹ ਦੇ ਦਰਬਾਰ ਦੇ ਵਿੱਚ ਰਾਬਤਾ ਕਾਇਮ ਕਰਦੇ ਨੇ। ਜਿੰਨੇ ਦਿਨੀ ਇਹ ਕਸਮਾਂ ਖਾਂਦੇ ਨੇ ਸਤਾਰਾਂ ਸੌ ਚਾਰ ਦੇ ਵਿੱਚ, ਅੱਜ ਤੋਂ ਸਵਾ ਕੁ ਤਿੰਨ ਸੌ ਸਾਲ ਪਹਿਲੇ ਗੱਲ ਹੈ ਸਾਰੀ, ਜਦੋਂ ਕਿ ਸੌਹਾਂ ਖਾਂਦੇ ਨੇ ਕਿ ਅਸੀਂ ਸਹੁੰ ਖਾਂਦੇ ਹਾਂ, ਤੁਸੀਂ ਅਨੰਦਪੁਰ ਸਾਹਿਬ ਨੂੰ ਛੱਡ ਦਿਓ ਕਿ ਜਿਹਨੂੰ ਕੁਝ ਨਹੀਂ ਆਖਿਆ ਜਾਵੇਗਾ। ਫਿਰ ਕਲਗ਼ੀਧਰ ਪਾਤਸ਼ਾਹ ਮਹਾਰਾਜ ਇੱਥੇ ਜਵਾਬ ਦਿੰਦੇ ਨੇ ਔਰ ਆਪਣੇ ਸਿੰਘਾਂ ਨੂੰ ਵੀ ਬੜਾ ਸਮਝਾਉਂਦੇ ਨੇ, ਭਾਈ ਇਹਨਾਂ ਦੀਆਂ ਸੌਹਾਂ ਤੇ ਵਿਸ਼ਵਾਸ ਨਹੀਂ ਕਰਨਾ, ਕਿਉਂਕਿ ਸਤਿਗੁਰੂ ਜਾਣੀ ਜਾਣ ਸੀ, ਪਤਾ ਸੀ ਗੁਰੂ ਸਾਹਿਬ ਜੀ ਨੂੰ ਵੀ ਜਿੰਨੀ ਦੇਰ ਤੱਕ ਅਸੀਂ ਅੰਦਰ ਆ ਭਾਵੇਂ ਭੁੱਖਣ ਭਾਣੇ ਆ, ਪਰ ਅਸੀਂ ਸੇਫ ਹਾਂ। ਕਿਉਂਕਿ ਕਲਗ਼ੀਧਰ ਪਾਤਸ਼ਾਹ ਮਹਾਰਾਜ ਇਹ ਨਹੀਂ ਸੀ ਚਾਹੁੰਦੇ ਵੀ ਸਾਡੇ ਕਿਸੇ ਸਿੱਖ ਦਾ ਨੁਕਸਾਨ ਹੋਵੇ। ਜਿਹੜਾ ਆਗੂ ਹੁੰਦਾ ਨਾ ਕਿਸੇ ਵੀ ਧਿਰ ਦਾ ਜਾਂ ਪਿੰਡ ਦਾ ਸਰਪੰਚ ਕਹਿ ਲਓ, ਉਹਨੂੰ ਹਮੇਸ਼ਾ ਹੀ ਧਿਆਨ ਰੱਖਣਾ ਪੈਂਦਾ ਵੀ ਕਿਸੇ ਦਾ ਨੁਕਸਾਨ ਨਾ ਹੋਵੇ, ਕੋਈ ਗਲਤ ਫੈਸਲਾ ਨਾ ਲਿਆ ਜਾਵੇ।
ਤੇ ਕਲਗੀਧਰ ਪਾਤਸ਼ਾਹ ਤਾਂ ਮਹਾਰਾਜ ਇੱਕ ਹੈ ਪਰਮੇਸ਼ਰ ਦੇ ਪੁੱਤਰ ਸੀ, ਜਿਨ੍ਹਾਂ ਨੇ ਸੰਸਾਰ ਦੇ ਵਿੱਚ ਇੱਕ ਚਲਾਏ ਹੋਏ ਰਾਹ ਨੂੰ, ਪੰਧ ਨੂੰ ਪੂਰਾ ਕਰਨਾ ਸੀ, ਰੰਗ ਚਾੜ੍ਹਿਆ, ਜਿਨ੍ਹਾਂ ਨੇ ਖਾਲਸਾ ਪੰਥ ਦੀ ਸਾਜਨਾ ਕੀਤੀ, ਤੇ ਫਿਰ ਉਹ ਕੋਈ ਵੀ ਗਲਤ ਫੈਸਲਾ ਨਹੀਂ ਸੀ ਲੈ ਸਕਦੇ। ਭਾਵੇਂ ਕਿ ਮਾਤਾ ਗੁਜਰ ਕੌਰ ਜੀ ਨੇ ਵੀ ਆਖਿਆ ਸੀ, ਪੁੱਤਰ ਇਹ ਲੋਕ ਸੌਹਾਂ ਖਾਂਦੇ ਨੇ, ਤੁਸੀਂ ਮੰਨ ਜਾਵੋ। ਤੇ ਕਲਗੀਧਰ ਪਾਤਸ਼ਾਹ ਮਹਾਰਾਜ ਨੇ ਕਈ ਵਾਰ ਕਈ ਦਿਨ ਇਸ ਗੱਲ ਨੂੰ ਨਕਾਰਦੇ ਰਹੇ ਵੀ ਇਹਨਾਂ ਦੀਆਂ ਸੌਹਾਂ ਤੇ ਵਿਸ਼ਵਾਸ ਨਹੀਂ ਕਰਨਾ। ਔਰ ਇਤਿਹਾਸ ਵਿੱਚ ਇਹ ਵੀ ਜ਼ਿਕਰ ਕੀਤਾ ਜਾਂਦਾ, ਕਹਿੰਦੇ ਕਲਗੀਧਰ ਪਾਤਸ਼ਾਹ ਨੇ ਇਹ ਆਖਿਆ, ਭਾਈ ਵੀ ਬਾਂਹ ਤੇ ਤੇਲ ਲਾ ਕੇ ਤਿਲਾਂ ਵਿੱਚ ਡੁਬੋ ਦਿਓ, ਵੀ ਜਿੰਨੇ ਤਿਲ ਬਾਂਹ ਦੇ ਨਾਲ ਲੱਗ ਜਾਣ, ਵੀ ਜੇ ਕਿਤੇ ਇਹ ਲੋਕ ਇੰਨੀਆਂ ਸੌਹਾਂ ਵੀ ਖਾ ਜਾਣ ਤਾਂ ਵੀ ਇਹਨਾਂ ਦਾ ਵਿਸ਼ਵਾਸ ਨਹੀਂ ਕਰਨਾ। ਚੇਤੇ ਰੱਖਣਾ ਇੱਕ ਗੱਲ ਜ਼ਰੂਰੀ ਮੇਰੀ ਸਮਝ ਲਿਓ, ਜਦੋਂ ਕੋਈ ਬੰਦਾ ਕਹਿੰਦਾ ਨਾ ਵੀ ਮੈਂ ਸਹੁੰ ਖਾ ਕੇ ਦੱਸਦਾ, ਤਾਂ ਸਮਝੋ ਉੱਥੇ ਬਿਲਕੁਲ ਖਤਮ ਹੈ ਕਹਾਣੀ। ਜਿੱਥੇ ਨੌਬਤ ਸਹੁੰ ਖਾਣ ਜਾਂ ਖਵਾਉਣ ਦੀ ਆ ਜਾਵੇ, ਉੱਥੇ ਸਮਝੋ ਬਿਲਕੁਲ ਖਤਮ ਹੈ ਕਹਾਣੀ। ਅਸਲ ਵਿੱਚ ਬੰਦੇ ਦੀ ਜ਼ਬਾਨ ਹੀ ਬੋਲਦੀ ਹੈ। ਜਿਸ ਬੰਦੇ ਦੇ ਲਫ਼ਜ਼ਾਂ ਵਿੱਚ, ਜਿਸ ਬੰਦੇ ਦੀ ਗੱਲ ਵਿੱਚ ਦਮ ਨਹੀਂ, ਉਹ ਫਿਰ ਭਾਵੇਂ ਲੱਖਾਂ ਸੌਹਾਂ ਖਾ ਜਾਵੇ। ਜਿਹੜਾ ਅਸਲ ਸਹੀ ਬੰਦਾ ਹੈ, ਸੱਚ ਤੇ ਪਹਿਰਾ ਦੇਣ ਆਉਂਦਾ ਹੈ, ਉਹਨੂੰ ਸੌਹਾਂ ਖਾਣ ਦੀ ਲੋੜ ਨਹੀਂ ਪੈਂਦੀ। ਉਹ ਆਪਣੇ ਆਪ ਨੂੰ ਸਹੀ ਸਾਬਤ ਨਹੀਂ ਕਰਦਾ ਵੀ ਮੈਂ ਸਹੀ ਹਾਂ। ਜਿਹੜਾ ਬੰਦਾ ਹੀ ਘਟੀਆ ਹੈ, ਅਸਲ ਵਿੱਚ ਉਹ ਸੌਹਾਂ ਖਾਂਦਾ ਤੇ ਖਵਾਉਂਦਾ ਦੂਸਰਿਆਂ ਨੂੰ। ਖਿਮਾ ਕਰਨਾ, ਇਹ ਦੁਖਾਂਤ ਹੈ ਸਾਡੇ ਸਮਾਜ ਦਾ। ਇਨਸਾਨੀਅਤ ਦੇ ਵਿੱਚ ਇਹ ਘੁਣਾ ਲੱਗਿਆ ਹੋਇਆ ਹੈ ਵੀ ਆਪਣੇ ਆਪ ਨੂੰ ਸਹੀ ਸਾਬਤ ਕਰਨ ਵਾਸਤੇ ਸੌਹਾਂ ਖਾਧੀਆਂ ਜਾਂਦੀਆਂ ਨੇ। ਹਾਂ, ਕਿਸੇ ਚੀਜ਼ ਦੇ ਬਚਾਅ ਵਾਸਤੇ ਸਹੁੰ ਖਾਣੀ ਉਹ ਇੱਕ ਵੱਖਰੀ ਬਾਤ ਹੈ, ਪਰ ਆਪਣੇ ਆਪ ਦੇ ਬਚਾਅ ਵਾਸਤੇ, ਆਪਣੇ ਆਪ ਨੂੰ ਸਾਬਤ ਕਰਨ ਵਾਸਤੇ ਸੌਹਾਂ ਖਾਣੀਆਂ, ਫਿਰ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਕਹਿੰਦੇ ਨੇ, ਭਾਈ ਓੜਕ ਸੱਚ ਰਹੀ, ਜਿਹੜਾ ਸੱਚ ਹੈ ਨਾ ਉਹਨੇ ਆਖਰਕਾਰ ਸੱਚ ਹੀ ਰਹਿਣਾ। ਤੇ ਇਹੋ ਹੀ ਫਿਰ ਗੱਲ ਹੋਈ, ਜਿਨ੍ਹਾਂ ਲੋਕਾਂ ਨੇ ਸੌਹਾਂ ਖਾਧੀਆਂ, ਫਿਰ ਆਖਰਕਾਰ ਉਹਨਾਂ ਹੀ ਲੋਕਾਂ ਨੇ ਸੌਹਾਂ ਖਾ ਕੇ ਧੋਖਾ ਦਿੱਤਾ। ਇਹ ਕਲਗੀਧਰ ਪਾਤਸ਼ਾਹ ਮਹਾਰਾਜ ਹਮੇਸ਼ਾ ਹੀ ਕਹਿੰਦੇ ਰਹੇ। ਆਓ ਮੈਂ ਲੰਮਾ ਸਮਾਂ ਨਾ ਲਵਾਂ, ਰੋਜ਼ ਥੋੜ੍ਹੀ ਥੋੜ੍ਹੀ ਬੇਨਤੀ ਕਰਦੇ ਜਾਵਾਂਗੇ, ਕਿਉਂਕਿ ਇਹ ਜਿਹੜੇ ਦਿਨ ਚੱਲ ਰਹੇ ਨੇ ਇਹ ਸਤਾਰਾਂ ਸੌ ਚਾਰ ਦੇ ਵਿੱਚ ਖਾਲਸੇ ਪੰਥ ਵਾਸਤੇ ਬਹੁਤ ਹੀ ਭਿਆਨਕ ਦਿਨ ਸੀ। ਭਾਵੇਂ ਕਿ ਅੱਜ ਆਪਾਂ ਬਹੁਤ ਖੁਸ਼ ਹਾਂ, ਆਨੰਦ ਵਿੱਚ ਹਾਂ, ਚੰਗੇ ਵਸਦੇ ਹਾਂ, ਰਜਾਈਆਂ 'ਚ ਸੌਂਦੇ ਹਾਂ, ਪਰ ਉਸ ਵੇਲੇ ਬਹੁਤ ਮਾੜੇ ਹਾਲਾਤ ਹੋ ਚੁੱਕੇ ਸੀ ਖਾਲਸੇ ਪੰਥ ਦੇ।
ਖੈਰ, ਗੁਰੂ ਭਲਾ ਕਰੇ, ਆਉਣ ਵਾਲੇ ਦਿਨਾਂ ਵਿੱਚ ਆਪਾਂ ਸ਼ਹੀਦਾਂ ਦੀ ਯਾਦ ਵਿੱਚ ਵੱਧ ਚੜ੍ਹ ਕੇ ਜੁੜੀਏ। ਕੱਲ੍ਹ ਵੀ ਸੰਗਤ ਨੂੰ ਬੇਨਤੀ ਕੀਤੀ ਸੀ, ਅੱਜ ਫਿਰ ਕਰਨਾ ਵੀ ਜਿੰਨਾ ਟਾਈਮ ਤੁਹਾਨੂੰ ਮਿਲਦਾ ਹੈ ਸਵੇਰੇ ਸ਼ਾਮ ਨੂੰ, ਜਿੰਨਾ ਹੋ ਸਕਦਾ ਹੈ ਵੱਧ ਤੋਂ ਵੱਧ ਵੱਧ ਟਾਈਮ ਉਸ ਅਕਾਲ ਪੁਰਖ ਵਾਹਿਗੁਰੂ ਦੀ ਯਾਦ ਵਿੱਚ ਗੁਜ਼ਾਰੋ। ਸਤਿਨਾਮ ਵਾਹਿਗੁਰੂ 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 ਕਰਦੇ ਜਾਓ, ਮੰਤਰ ਦਾ ਜਾਪ ਜਪਦੇ ਜਾਓ। ਜਦੋਂ ਹੀ ਚੇਤਾ ਆ ਜਾਂਦਾ ਹੈ, ਪਹਿਲੀ ਗੱਲ ਤਾਂ ਰੱਬ ਨੂੰ ਭੁਲਾਉਣਾ ਨਹੀਂ ਚਾਹੀਦਾ, ਪਰ ਅਸੀਂ ਜੀਵ ਭੁੱਲ ਚੁੱਕੇ ਹਾਂ, ਫਿਰ ਵੀ ਚੇਤਾ ਕਰੋ, ਕਿਉਂਕਿ ਸਾਨੂੰ ਗੁਰੂ ਜੀ ਕਹਿੰਦੇ ਨੇ ਚੇਤਾ ਹੀ ਤਾਂ ਚੇਤ ਸਾਹਿਬ ਸੱਚਾ ਸੋ ਧਣੀ। ਬੰਦਿਆ, ਜੇ ਤੈਨੂੰ ਮਾੜਾ ਮੋਟਾ ਚਿੱਤ ਚੇਤੇ ਆਉਂਦਾ ਹੈ ਨਾ, ਤਾਂ ਉਸ ਰੱਬ ਨੂੰ ਚੇਤੇ ਕਰ ਲੈ, ਯਾਦ ਕਰ ਲੈ, ਜਿਹਦੇ ਨਾਲ ਵਾਅਦੇ ਕਰਕੇ ਆਇਆ ਉਸ ਪਰਮੇਸ਼ਰ ਨੂੰ ਚੇਤੇ ਕਰ। ਤੇ ਕਲਗੀਧਰ ਪਾਤਸ਼ਾਹ ਮਹਾਰਾਜ ਨੇ ਸਾਨੂੰ ਚੇਤੇ ਰੱਖਣ ਵਾਸਤੇ, ਸਾਡੇ ਚੇਤੇ ਵਿੱਚ ਪਰਮੇਸ਼ਰ ਪਾਉਣ ਵਾਸਤੇ ਆਪਣਾ ਸਾਰਾ ਸਰਬੰਸ ਲੁਟਾ ਲਿਆ, ਆਪਣਾ ਪਰਿਵਾਰ ਖੇਰੂ ਖੇਰੂ ਕਰਵਾ ਲਿਆ। ਕਾਹਦੇ ਲਈ? ਕਿ ਪੰਥ ਵਸੇ ਮੈਂ ਉਜੜਾਂ ਮਨ ਚਾਉ ਘਨੇਰਾ। ਇਹ ਕਿਹਾ ਕਲਗੀਧਰ ਪਾਤਸ਼ਾਹ ਨੇ, ਕਹਿੰਦੇ ਮੇਰਾ ਪੰਥ ਵਸ ਜਾਵੇ, ਮੇਰੇ ਖਾਲਸੇ ਪੰਥ ਦੇ ਅੰਦਰ ਪਰਮੇਸ਼ਰ ਦੀ ਯਾਦ ਰਹੇ। ਮੇਰਾ ਪਰਿਵਾਰ ਉਜੜਦਾ ਉਜੜ ਜਾਵੇ, ਮੈਨੂੰ ਫਿਰ ਵੀ ਚਾਅ ਹੈ, ਮੈਨੂੰ ਫਿਰ ਵੀ ਖੁਸ਼ੀ ਹੈ ਕਿ ਮੈਂ ਕੁਝ ਦੁਨੀਆ ਵਾਸਤੇ ਕਰਕੇ ਚੱਲਿਆ ਸਮਾਜ ਵਿੱਚ। ਤਲਵੰਡੀ ਦੀ ਧਰਤੀ ਤੇ ਆ ਕੇ ਮਾਤਾ ਸਾਹਿਬ ਕੌਰ ਜੀ ਨੇ ਪੁੱਛਿਆ ਸੀ, ਸਤਿਗੁਰੂ ਸਾਡੇ ਪੁੱਤਰ ਨਜ਼ਰ ਨਹੀਂ ਆਉਂਦੇ, ਚਾਰ ਸਾਹਿਬਜ਼ਾਦੇ ਨੇ ਸਾਡੇ, ਪੁੱਤ ਕਿੱਥੇ ਨੇ? ਤੇ ਉਦੋਂ ਕਲਗੀਧਰ ਨੇ ਆਖਿਆ ਸੀ, ਇਨ ਪੁੱਤਰਨ ਕੇ ਸੀਸ ਪਰ ਵਾਰ ਦੀਏ ਸੁਤ ਚਾਰ, ਚਾਰ ਮੂਏ ਤੋਂ ਕਿਆ ਭਇਆ ਜੀਵਤ ਕਈ ਹਜ਼ਾਰ। ਇਹ ਆਖਿਆ ਸੀ ਕਲਗੀਧਰ ਨੇ ਵੀ ਮੇਰੇ ਪੁੱਤਰ ਮਰਦੇ ਨੇ, ਮਰ ਜਾਣ ਦਿਓ, ਪਰ ਲੱਖਾਂ ਹੀ ਪੁੱਤਰ ਖਾਲਸਾ ਜਿਉਂਦਾ ਹੈ। ਤੇ ਖਾਲਸਾ ਕਹੋ ਕਬੀਰ ਜਨ ਭਏ ਖਾਲਸੇ, ਖਾਲਸਾ ਹੁੰਦਾ ਸੁੱਧ ਤੇ ਸੁੱਧ ਹੁੰਦਾ ਪਰਮੇਸ਼ਰ ਦਾ ਨਾਮ। ਇਸ ਕਰਕੇ ਆਓ ਆਪਣੇ ਆਪ ਨੂੰ ਅਵੇਸਲੇ ਨਾ ਕਰੀਏ, ਅਵੇਅਰ ਹੋਈਏ, ਜਾਗਦੇ ਰਹੀਏ। ਜਿਹੜੇ ਲੋਕ ਜਾਗਦੇ ਨੇ ਉਹਨਾਂ ਦਾ ਘਰ ਬਚ ਜਾਂਦਾ ਹੈ, ਜਿਹੜੇ ਸੌਂ ਜਾਂਦੇ ਨੇ ਉਹਨਾਂ ਨੂੰ ਚੋਰ ਚੋਰੀ ਕਰਕੇ ਲੈ ਜਾਂਦੇ ਨੇ। ਤੇ ਸਾਡੇ ਸਭ ਦੇ ਸਰੀਰਾਂ ਦੇ ਅੰਦਰ ਨਿੱਜ ਘਰ ਦੇ ਵਿੱਚ ਪੰਜ ਚੋਰ ਲੱਗੇ ਹੋਏ ਨੇ, ਗੁਰੂ ਜੀ ਕਹਿੰਦੇ, ਜਿਹੜੇ ਹਰ ਰੋਜ਼ ਲੁੱਟਦੇ ਹੀ ਜਾਂਦੇ ਨੇ। ਤੇ ਉਹਨਾਂ ਤੋਂ ਬਚਣ ਦੇ ਲਈ ਇੱਕੋ ਇੱਕ ਡੰਡਾ ਪਰਮੇਸ਼ਰ ਦੇ ਨਾਮ ਦਾ, ਜਿਹੜਾ ਉਹਨਾਂ ਨੂੰ ਦੂਰ ਹਟਾਉਂਦਾ ਹੈ, ਜਿਹੜਾ ਚੋਰਾਂ ਨੂੰ ਭਜਾਉਂਦਾ ਹੈ। ਆਓ ਸਭ ਰਲ ਮਿਲ ਕੇ ਸਤਿਨਾਮ ਵਾਹਿਗੁਰੂ ਦੇ ਜਾਪ ਵਿੱਚ ਜੁੜੀਏ। ਇੰਨੀਆਂ ਕੁ ਬੇਨਤੀਆਂ ਪ੍ਰਵਾਨ ਕਰਨੀਆਂ, ਹਰ ਰੋਜ਼ ਥੋੜ੍ਹੀ ਥੋੜ੍ਹੀ ਸਮੇਂ ਦੀ ਵਿਚਾਰ ਕਰਦੇ ਜਾਵਾਂਗੇ। ਬੇਨਤੀ ਫਿਰ ਤੋਂ ਵੱਧ ਤੋਂ ਵੱਧ ਸਮਾਂ ਗੁਰੂ ਚਰਨਾਂ ਵਿੱਚ ਆ ਕੇ ਜੁੜੋ। ਬਾਕੀ ਜਿਨ੍ਹਾਂ ਦੇ ਘਰਾਂ ਵਿੱਚ ਸਪੀਕਰ ਰਾਹੀਂ ਆਵਾਜ਼ ਜਾਂਦੀ ਹੈ, ਕੰਨਾਂ ਵਿੱਚ ਆਵਾਜ਼ ਪੈਂਦੀ ਹੈ, ਭਾਵੇਂ ਤੁਸੀਂ ਮੱਝਾਂ ਨੂੰ ਪੱਠੇ ਪਾ ਰਹੇ ਹੋ, ਭਾਵੇਂ ਮੋਢੇ ਤੇ ਕਹੀ ਹੈ, ਬੀਬੀਆਂ ਭੈਣਾਂ ਭਾਵੇਂ ਝਾੜੂ ਲਾ ਰਹੀਆਂ ਨੇ, ਆਪਣੇ ਘਰ ਦੇ ਵਿੱਚ ਵੀ ਤੁਸੀਂ ਉੱਚੀ ਆਵਾਜ਼ ਦੇ ਵਿੱਚ ਸਪੀਕਰ ਦੇ ਨਾਲ ਨਾਲ ਨਾਮ ਜਪੋ।
ਕਿਉਂਕਿ ਪਰਮੇਸ਼ਰ ਦਾ ਨਾਮ ਇਹੋ ਜਿਹੀ ਚੀਜ਼ ਹੈ, ਮਹਾਰਾਜ ਕਹਿੰਦੇ ਸਾਤ ਧਰਤ ਭਈ ਹਰਿਆਵਲੀ, ਜਿੱਥੇ ਮੇਰਾ ਸਤਿਗੁਰ ਬੈਠਾ ਆਏ, ਉੱਥੋਂ ਹੀ ਤੁਹਾਡਾ ਘਰ ਹਰਿਆ ਭਰਿਆ ਹੋ ਜਾਣਾ ਨਾਮ ਦੇ ਰਸ ਦੇ ਨਾਲ। ਇਹ ਬੇਨਤੀ ਨੂੰ ਪ੍ਰਵਾਨ ਕਰਨਾ। ਆਓ ਹੁਣ ਸਾਰੇ ਰਲ ਮਿਲ ਕੇ ਜਾਪ ਵਿੱਚ ਜੁੜੀਏ ਜੀ। ਹੋਈਆਂ ਭੁੱਲਾਂ ਸੰਗਤ ਗੁਰੂ ਸਾਹਿਬ ਬਖਸ਼ਣਯੋਗ ਨੇ ਬਖਸ਼ਣਾ। ਸਾਰੇ ਪਿਆਰ ਆਦਰ ਦੇ ਨਾਲ ਜਪੋ ਜੀ। ਸਤਿਨਾਮ ਵਾਹਿਗੁਰੂ। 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 ਸਤਿਨਾਮ ਵਾਹਿਗੁਰੂ।
ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ।
ਵਾਹਿਗੁਰੂ, ਸਤਨਾਮ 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 ਵਾਹਿਗੁਰੂ।